ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Roj Navi Charcha ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਜੀ ਅੱਜ ਆਪਾਂ ਇੱਕ ਨਵੀਂ ਚਰਚਾ ਲੈ ਕੇ ਆਏ ਹਾਂ। ਚਰਚਾ ਛੋਟੀ ਵੀ ਹੋ ਸਕਦੀ ਹੈ ਤੇ ਵੱਡੀ ਵੀ ਹੋ ਸਕਦੀ ਹੈ। ਚਲੋ ਕੋਸ਼ਿਸ਼ ਕਰਾਂਗੇ ਕਿ ਆਪਾਂ ਥੋੜ੍ਹੀ ਛੋਟੀ ਹੀ ਰੱਖੀਏ ਚਰਚਾ, ਜ਼ਿਆਦਾ ਵੱਡੀ ਨਾ ਕਰੀਏ। ਤੋ ਚਲਿਏ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ, ਟਾਈਮ ਨਾ ਵੇਸਟ ਕਰਦੇ ਹੋਏ ਆਪਣੀ ਚਰਚਾ ਨੂੰ ਸ਼ੁਰੂ ਕਰਦੇ ਹਾਂ। ਚਰਚਾ ਇਸ ਤਰ੍ਹਾਂ ਹੈ ਕਿ ਅੱਜ ਦੀ ਜਿਹੜੀ ਚਰਚਾ ਹੈ ਉਹ ਆਪਾਂ ਸੱਸ ਦੇ ਉੱਤੇ ਕਰਾਂਗੇ। ਹੋ ਸਕਦਾ ਸਾਰਿਆਂ ਨੂੰ ਹਾਸਾ ਵੀ ਆ ਜਾਏ ਤੇ ਕਿਸੇ ਨੂੰ ਗੁੱਸਾ ਵੀ ਆ ਜਾਏ, ਪਰ ਚਲੋ ਹਕੀਕਤ ਹੈ, ਮਤਲਬ ਕੋਈ ਕਿਸੇ ਦਾ ਦਿਲ ਦੁਖਾਉਣ ਵਾਸਤੇ ਨਹੀਂ, ਜੋ ਸੱਚ ਹੈ ਉਹ ਸੱਚ ਹੀ ਹੈ। ਹੋ ਸਕਦਾ ਕਿ ਕੋਈ ਮੇਰੀ ਚਰਚਾ ਸੁਣ ਕੇ ਖੁਸ਼ ਹੋਏ ਤੇ ਕੋਈ ਮੇਰੀ ਚਰਚਾ ਸੁਣ ਕੇ ਦੁਖੀ ਵੀ ਹੋ ਸਕਦਾ ਤੇ ਕੋਈ ਹੋ ਸਕਦਾ ਮੇਰੀ ਚਰਚਾ ਸੁਣ ਕੇ ਕੁਛ ਕਿਸੇ ਨੂੰ ਸਿੱਖਣ ਨੂੰ ਵੀ ਮਿਲ ਜਾਏ, ਹੋ ਸਕਦਾ ਕਿਸੇ ਦਾ ਸੁਭਾਅ ਬਦਲ ਜਾਵੇ, ਕੁਛ ਨਹੀਂ ਕਹਿ ਸਕਦੀ। ਹੋ ਸਕਦਾ ਕੋਈ ਮੈਨੂੰ ਗਾਲਾਂ ਵੀ ਕੱਢਣ ਲੱਗ ਜਾਏ ਕਿ ਇਹ ਤੇ ਫਾਲਤੂ ਬੋਲ ਰਹੀ ਹੈ, ਇਹਨੂੰ ਕੀ ਪਤਾ ਹੈ ਨਾ। ਪਰ ਚਲੋ ਕੋਈ ਗੱਲ ਨਹੀਂ, ਹੁਣ ਸੱਸ ਦੇ ਉੱਤੇ ਚਰਚਾ ਆਪਾਂ ਕਰਨੀ ਹੈ ਤੇ ਸ਼ੁਰੂ ਕਰਦੇ ਹਾਂ ਕਿ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਦਾ ਟਾਈਮ ਚੱਲ ਰਿਹਾ ਹੈ, ਹਰ ਇੱਕ ਕੁੜੀ ਜਾਂ ਹਰ ਇੱਕ ਔਰਤ ਉਹ ਇਹ ਕਿਉਂ ਕਹਿੰਦੀ ਹੈ ਕਿ ਮੇਰੀ ਸੱਸ ਬਹੁਤ ਖਰਾਬ ਹੈ। ਕੋਈ 100 ਦੇ ਵਿੱਚੋਂ ਇੱਕ ਹੀ ਹੋਏਗਾ ਜਿਹੜਾ ਕਹੇਗਾ ਕਿ ਮੇਰੀ ਸੱਸ ਬਹੁਤ ਅੱਛੀ ਹੈ, ਕਿ ਮੇਰੀ ਸੱਸ ਬਹੁਤ ਚੰਗੀ ਹੈ। ਨਹੀਂ ਤਾਂ 98% ਤਾਂ ਇਹੀ ਸੁਣਨ ਨੂੰ ਮਿਲਦਾ ਹੈ, 98% ਇਹੀ ਸੁਣਨ ਨੂੰ ਮਿਲਦਾ ਹੈ ਸਾਨੂੰ ਕਿ ਜੀ ਸਾਡਾ ਸਹੁਰਾ ਤਾਂ ਸਾਡਾ ਠੀਕ ਹੈ, ਪਰ ਸਾਡੀ ਸੱਸ ਬੜੀ ਖਰਾਬ ਹੈ। ਇਹ ਗੱਲ ਮੈਂ ਵੀ ਅੱਜ ਤੱਕ ਸਮਝ ਨਹੀਂ ਪਾਈ ਵੀ ਸੱਸ ਹੀ ਕਿਉਂ ਖਰਾਬ ਹੈ। ਸ਼ਾਇਦ ਸਾਡੇ ਸਮਝਣ 'ਚ ਫਰਕ ਹੈ ਜਾਂ ਸਾਨੂੰ ਸਮਝਾਉਣ ਦੇ ਵਿੱਚ ਫਰਕ ਹੈ। ਸੱਸ ਸਾਨੂੰ ਨਹੀਂ ਸਮਝ ਪਾਉਂਦੀ ਜਾਂ ਅਸੀਂ ਸੱਸ ਨੂੰ ਨਹੀਂ ਸਮਝ ਪਾਉਂਦੇ। ਕੁਛ ਤਾਂ ਗੜਬੜ ਹੈ। ਕੀ ਗੜਬੜ ਹੈ ਇਹ ਵੀ ਨਹੀਂ ਪਤਾ, ਪਰ ਫਿਰ ਵੀ ਮੈਂ ਚਰਚਾ ਕਰ ਰਹੀ ਹਾਂ। ਇਸ ਕਰਕੇ ਕਰ ਰਹੀ ਹਾਂ ਕਿ ਸ਼ਾਇਦ ਕਿਤੇ ਕਦੇ ਕੋਈ ਹੱਲ ਨਿਕਲ ਆਏ ਤੇ ਕੋਈ ਕਹੇ ਕਿ ਵੀ ਹਾਂ, ਮੇਰੀ ਸੱਸ ਬਹੁਤ ਚੰਗੀ ਹੈ ਜਾਂ ਮੇਰੀ ਸੱਸ ਬਹੁਤ ਵਧੀਆ ਹੈ। ਪਰ ਚਲੋ, ਹਾਸਾ ਮਜ਼ਾਕ ਤਾਂ ਆਪਣੀ ਜਗ੍ਹਾ ਹੈ, ਪਰ ਕਦੇ ਕਦੇ ਸੀਰੀਅਸ ਟੌਪਿਕ ਵੀ ਆ ਜਾਂਦਾ ਹੈ। ਜਦੋਂ ਅਸੀਂ ਕਹਿੰਦੇ ਹਾਂ ਵੀ ਸਾਡੀ ਸੱਸ ਖਰਾਬ ਹੈ, ਤੇ ਮੈਂ ਕਹਿੰਦੀ ਹਾਂ ਵੀ ਨਹੀਂ, ਅੱਜ ਕੱਲ੍ਹ ਸੱਸਾਂ ਨਹੀਂ ਖਰਾਬ। ਤੁਸੀਂ ਸਾਰਿਆਂ ਨੇ ਕਹਿਣਾ ਵੀ ਇਹ ਕਿਵੇਂ ਹੋ ਗਿਆ, ਸੱਸਾਂ ਨਹੀਂ ਖਰਾਬ। ਸੱਸਾਂ ਨਹੀਂ ਖਰਾਬ, ਸਾਡੀਆਂ ਮਾਵਾਂ ਖਰਾਬ ਨੇ, ਅਸੀਂ ਖਰਾਬ ਹਾਂ। ਕਿਉਂਕਿ ਅੱਜ ਅਸੀਂ ਮਾਵਾਂ ਤੇ ਕੱਲ੍ਹ ਦੀਆਂ ਸੱਸਾਂ ਅਸੀਂ ਹੀ ਬਣਨਾ। ਜੇ ਅੱਜ ਅਸੀਂ ਮਾਂ ਧੀ ਦਾ ਸਾਡਾ ਰਿਸ਼ਤਾ ਹੈ, ਅੱਜ ਅਸੀਂ ਇੱਕ ਧੀ ਦੀ ਮਾਂ ਹਾਂ, ਕੱਲ੍ਹ ਨੂੰ ਅਸੀਂ ਇੱਕ ਨੂੰਹ ਦੀ ਸੱਸ ਬਣਨਾ ਹੈ। ਤੇ ਫਿਰ ਖਰਾਬ ਕੌਣ ਹੈ? ਹੁਣ ਤੁਸੀਂ ਕਹਿਣਾ ਵੀ ਨਾ ਮਾਂ ਖਰਾਬ ਹੈ, ਨਾ ਸੱਸ ਖਰਾਬ ਹੈ, ਵੀ ਖਰਾਬ ਕੌਣ ਹੈ ਫਿਰ? ਕੋਈ ਤਾਂ ਖਰਾਬ ਹੀ ਹੈ। ਤੇ ਸੱਸ ਹੀ ਖਰਾਬ ਹੈ। ਮਾਂ ਨੂੰ ਤਾਂ ਕੋਈ ਨਹੀਂ ਕਹਿੰਦਾ ਵੀ ਮਾਂ ਖਰਾਬ ਹੈ, ਸਾਰੇ ਕਹਿੰਦੇ ਨੇ ਵੀ ਸੱਸ ਹੀ ਖਰਾਬ ਹੈ। ਸੱਸ ਕਿਉਂ ਖਰਾਬ ਹੈ? ਕੁਛ ਕੁ ਗਲਤੀ ਸੱਸ ਦੀ ਤੇ ਕੁਛ ਕੁ ਗਲਤੀ ਨੂੰਹ ਦੀ, ਤੇ ਕਿਤੇ ਕਿਤੇ ਗਲਤੀ ਮਾਂ ਦੀ ਵੀ। ਗਲਤੀ ਸਾਰਿਆਂ 'ਚ ਹੀ ਹੁੰਦੀ ਹੈ, ਪਰ ਆਪਣੀ ਗਲਤੀ ਨੂੰ ਕੋਈ ਮੰਨਦਾ ਨਹੀਂ ਹੈ। ਨਾ ਮਾਂ ਗਲਤੀ ਮੰਨੇਗੀ, ਨਾ ਸੱਸ ਗਲਤੀ ਮੰਨੇਗੀ, ਨਾ ਨੂੰਹ ਗਲਤੀ ਮੰਨੇਗੀ। ਇਹ ਆਪਾਂ ਸਾਰਿਆਂ ਦੇ ਨਾਲ ਹੀ ਹੈ, ਕਿਉਂਕਿ ਮੈਂ ਵੀ ਇਸੇ ਦੌਰ ਦੇ ਵਿੱਚੋਂ ਹੀ ਲੰਘ ਰਹੀ ਹਾਂ ਤੇ ਇਹ ਆਪਣਾ ਸਾਰਿਆਂ। ਕਦੇ ਕਦੇ ਕੀ ਹੁੰਦਾ ਹੈ ਕਿ ਨੂੰਹ ਹੁਣ ਆਪਣੇ ਪੇਕੇ ਘਰੋਂ 20, 22 ਸਾਲ, 25 ਸਾਲ ਜੋ ਵੀ ਉਹ ਉਮਰ ਗੁਜ਼ਾਰ ਕੇ ਆਈ ਹੈ, ਤਾਂ ਉਹ ਇਹੀ ਸੋਚੇਗੀ ਵੀ ਮੈਨੂੰ ਮੇਰੇ ਪੇਕਿਆਂ ਵਾਲਾ ਮਾਹੌਲ ਮਿਲੇ। ਜਿਸ ਤਰ੍ਹਾਂ ਮੇਰੀ ਮਾਂ ਮੈਨੂੰ ਬੈਠੇ ਬਿਠਾਈ ਨੂੰ ਖਾਣਾ ਪੀਣਾ ਦੇ ਰਹੀ ਹੈ ਜਾਂ ਮੇਰੇ ਨਖਰੇ ਉਠਾ ਰਹੀ ਹੈ, ਤੇ ਸ਼ਾਇਦ ਸੱਸ ਵੀ ਉਠਾਏਗੀ। ਪਰ ਸੱਸ ਨਹੀਂ ਚੁੱਕਦੀ ਨਖਰੇ। ਪਤਾ ਨਹੀਂ ਹੈ ਕਿ ਸੱਸ ਬਣਦਿਆਂ ਹੀ ਸੁਭਾਅ ਦੇ ਵਿੱਚ ਇੰਨਾ ਬਦਲਾਵ ਆ ਜਾਂਦਾ ਹੈ, ਇਹ ਨਹੀਂ ਸਮਝ ਆਇਆ ਅੱਜ ਤੱਕ, ਤੇ ਸ਼ਾਇਦ ਪਤਾ ਨਹੀਂ ਆਉਣਾ ਵੀ ਹੈ ਕਿ ਨਹੀਂ ਆਉਣਾ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਅਸੀਂ ਕਦੇ ਚੰਗੀਆਂ ਸੱਸਾਂ ਬਣ ਸਕਦੇ ਹਾਂ ਜਾਂ ਕਿਸੇ ਕੁੜੀ ਨੂੰ ਚੰਗੀ ਸੱਸ ਮਿਲ ਸਕਦੀ ਹੈ?
ਮੈਂ ਕਹਿੰਦੀ ਵੀ ਜਿੰਨੀਆਂ ਹੀ ਚੰਗੀਆਂ ਅਸੀਂ ਮਾਵਾਂ ਬਣੀਆਂ ਹੋਈਆਂ, ਓਨੀਆਂ ਹੀ ਚੰਗੀਆਂ ਅਸੀਂ ਸੱਸਾਂ ਵੀ ਬਣ ਸਕਦੀਆਂ ਹਾਂ। ਕਿਵੇਂ ਬਣ ਸਕਦੀਆਂ ਹਾਂ, ਇਹ ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ। ਕੀ ਸੋਚਣ ਦੀ ਲੋੜ ਹੈ ਕਿ ਚਲੋ ਕੋਈ ਗੱਲ ਨਹੀਂ, ਨੂੰਹ ਸਾਡੀ ਆਈ ਹੈ, ਬਚਪਨਾ ਹੈ, ਗਲਤੀਆਂ ਵੀ ਹੋ ਜਾਂਦੀਆਂ, ਅਤੇ ਨੂੰਹ ਨੂੰ ਪਿਆਰ ਦੇ ਨਾਲ ਬੇਟੀ ਦੀ ਤਰ੍ਹਾਂ ਸਮਝਾਇਆ ਜਾਏ। ਪਰ ਗੱਲ ਸੱਸ ਦੀ ਹੋ ਰਹੀ ਹੈ, ਨੂੰਹ ਦੀ ਨਹੀਂ ਕਰ ਰਹੇ, ਪਰ ਜ਼ਿਕਰ ਤਾਂ ਨੂੰਹ ਦਾ ਵੀ ਵਿੱਚ ਆਏਗਾ ਹੀ। ਤਾਂ ਹਰ ਇੱਕ ਨੂੰਹ ਨੂੰ ਜਾਂ ਹਰ ਇੱਕ ਸਾਡੀ ਬੇਟੀ ਨੂੰ ਸਹੁਰੇ ਘਰ ਜਾ ਕੇ ਉੱਥੋਂ ਦਾ ਮਾਹੌਲ ਜਿਹੜਾ ਹੈ ਉਹਨੂੰ ਅਪਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ। ਟਾਈਮ ਜ਼ਰੂਰ ਲੱਗ ਜਾਂਦਾ ਹੈ, ਪਰ ਹੌਲੀ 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 ਅਸੀਂ ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦੇ ਹਾਂ। ਪਹੁੰਚਣ 'ਤੇ ਟਾਈਮ ਕੋਈ 2 ਦਿਨ ਜਾਂ 4 ਦਿਨ ਜਾਂ 4 ਸਾਲ ਦਾ ਟਾਈਮ ਨਹੀਂ। ਤੁਸੀਂ ਇਹ ਸੋਚ ਕੇ ਰੱਖੋ ਕਿ 40 ਸਾਲ ਵੀ ਸਾਨੂੰ ਉਸ ਘਰ ਦੇ ਵਿੱਚ ਐਡਜਸਟ ਹੁੰਦਿਆਂ ਲੱਗ ਜਾਂਦੇ ਨੇ। 40 ਸਾਲ ਤੱਕ, ਜਦੋਂ ਤੱਕ ਸਾਡੀ ਸੱਸ ਸਾਡੇ ਨਾਲ ਹੈ, ਅਸੀਂ ਹਮੇਸ਼ਾ ਕਹਿਣਾ ਸਾਡੀ ਸੱਸ ਖਰਾਬ ਹੈ। ਉਹਦੇ ਜਾਣ ਤੋਂ ਬਾਅਦ ਵੀ ਅਸੀਂ ਕਹਿਣਾ ਸਾਡੀ ਸੱਸ ਬਹੁਤ ਖਰਾਬ ਹੈ। ਅਤੇ ਕੀ ਸਾਨੂੰ ਸਾਰਿਆਂ ਨੂੰ ਆਪਣੀ ਸੋਚ ਬਦਲਣੀ ਚਾਹੀਦੀ ਹੈ ਜਾਂ ਨਹੀਂ ਬਦਲਣੀ ਚਾਹੀਦੀ? ਖਾਸ ਕਰਕੇ ਸਾਡਾ ਟਾਈਮ ਤਾਂ ਫਿਰ ਵੀ ਥੋੜ੍ਹਾ ਠੀਕ ਹੈ, ਜ਼ਿਆਦਾ ਠੀਕ ਤਾਂ ਨਹੀਂ ਕਹਿ ਸਕਦੀ, ਬਟ ਥੋੜ੍ਹਾ ਫਿਰ ਵੀ ਠੀਕ ਹੈ, ਕਿਉਂਕਿ ਅਸੀਂ ਆਪਣੇ ਮਾਂ ਬਾਪ ਤੋਂ ਵੀ ਥੋੜ੍ਹਾ ਡਰਦੇ, ਆਪਣੇ ਆਦਮੀ ਤੋਂ ਵੀ ਡਰਦੇ ਔਰ ਆਪਣੇ ਸੱਸ ਸਹੁਰੇ ਤੋਂ ਵੀ ਡਰਦੇ, ਅਤੇ ਅਸੀਂ ਆਪਣੇ ਬੱਚਿਆਂ ਤੋਂ ਵੀ ਡਰਦੇ, ਕਿਉਂਕਿ ਸਾਡੇ ਵਾਲੀ ਜਿਹੜੀ ਪੀੜ੍ਹੀ ਹੈ, ਮਤਲਬ 60 ਤੋਂ ਲੈ ਕੇ ਅਤੇ 90 ਤੱਕ ਵਾਲੇ ਜਿਹੜੇ ਲੋਕ ਨੇ, ਉਹ ਲੋਕ ਮਾਂ ਬਾਪ ਤੋਂ ਵੀ ਡਰਦੇ, ਉਹ ਆਪਣੇ ਸੱਸ ਸਹੁਰਿਆਂ ਤੋਂ ਵੀ ਡਰਦੇ ਅਤੇ ਅੱਜ ਹੁਣ ਆਪਣੇ ਬੱਚਿਆਂ ਤੋਂ ਵੀ ਡਰਦੇ। ਬੱਚਿਆਂ ਦੇ ਸਾਹਮਣੇ ਹਾਂ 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 ਕਰਨੀ ਪਏਗੀ, ਜੇ ਬੱਚਿਆਂ ਨੂੰ ਮਨ੍ਹਾ ਕਰਤਾ ਬੱਚੇ ਮਰਨ ਮਰਾਉਣ ਤੱਕ ਪਹੁੰਚ ਜਾਂਦੇ ਨੇ। ਸੋ ਗੱਲ ਆਪਾਂ ਸੱਸ ਦੀ ਕਰ ਰਹੇ ਹਾਂ, ਕਿਉਂਕਿ ਹਰ ਇੱਕ ਬੇਟੀ ਨੂੰ ਆਪਣੀ ਸੱਸ ਨੂੰ ਮਾਂ ਸਮਝਣਾ ਚਾਹੀਦਾ ਹੈ। ਅਗਰ ਉਹ ਕੁਛ ਕੁ ਟਾਈਮ ਆਪਣੇ ਅੰਦਰ ਦੇ ਗੁੱਸੇ ਨੂੰ ਮਾਰ ਕੇ ਅਗਰ ਉਹ ਸੱਸ ਦੇ ਦਿਲ ਨੂੰ ਸਮਝ ਸਕਦੀ ਹੈ, ਕਿਉਂਕਿ ਸੱਸ ਨੂੰ ਇਹ ਹੈ ਕਿ ਮੈਂ ਪੁੱਤ ਵਿਆਹਿਆ ਹੈ ਤਾਂ ਮੈਨੂੰ ਇੱਕ ਪਰਫੈਕਟ ਨੂੰਹ ਮਿਲਣੀ ਚਾਹੀਦੀ ਹੈ, ਇੱਕ ਗੁਣਵਾਨ ਬਹੂ ਮਿਲਣੀ ਚਾਹੀਦੀ ਹੈ। ਪਰ ਗੁਣਵਾਨ ਤਾਂ ਦੇਖੋ ਹੁਣ ਕੋਈ ਮਾਂ ਦੇ ਪੇਟ 'ਚੋਂ ਕੁਛ ਸਿੱਖ ਕੇ ਨਹੀਂ ਆਉਂਦਾ ਹੈ, ਬੰਦਾ ਗਲਤੀਆਂ ਕਰਦਾ ਹੈ, ਸਿੱਖਦਾ ਹੈ। ਪਰ ਨੂੰਹ ਨੂੰ ਇਹ ਚੀਜ਼ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਉਹਦਾ ਅਸਲੀ ਘਰ ਜਿਹੜਾ ਹੈ ਉਹ ਪੇਕਾ ਘਰ ਅਸਲੀ ਨਹੀਂ ਹੈ, ਸਹੁਰਾ ਘਰ ਉਹਦਾ ਅਸਲੀ ਘਰ ਹੈ। ਅਤੇ ਉਸ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਰੋਲ ਸੱਸ ਦਾ ਜਿਹੜਾ ਹੈ ਉਹ ਨੂੰਹ ਦੇ ਅੱਗੇ ਆਉਂਦਾ ਹੈ। ਨੂੰਹ ਨੂੰ ਸੱਸ ਨੂੰ ਖੁਸ਼ ਕਰਨ ਦੀ ਜ਼ਰੂਰਤ ਹੈ। ਹੁਣ ਕਿਸ ਤਰ੍ਹਾਂ ਖੁਸ਼ ਕਰ ਸਕਦੇ ਹਾਂ? ਕਿਸੇ ਦੇ ਕੋਲ ਕੋਈ ਵੀ ਚਾਰਾ ਨਹੀਂ ਹੁੰਦਾ। ਕਦੀ ਕਦੀ ਨੂੰਹ ਬਹੁਤ ਕੋਸ਼ਿਸ਼ ਕਰਦੀ ਵੀ ਹੈ ਕਿ ਬਈ ਕੋਈ ਨਾਰਾਜ਼ ਨਾ ਹੋਏ, ਸਾਰਿਆਂ ਨੂੰ ਖੁਸ਼ ਰੱਖਾਂ, ਸਾਰਿਆਂ ਦਾ ਕਹਿਣਾ ਮੰਨਾਂ, ਸਾਰੇ ਕੰਮ ਕਰਾਂ, ਪਰ ਕਦੇ ਕਦੇ ਨੂੰਹ ਵੀ ਥੱਕ ਜਾਂਦੀ ਹੈ, ਖਾਸ ਕਰਕੇ ਜਦੋਂ ਸੱਸ ਹਰ ਇੱਕ ਕੰਮ 'ਤੇ ਟੋਕ ਦਿੰਦੀ ਹੈ। ਤਾਂ ਉੱਥੇ ਇੱਕ ਸੱਸ ਨੂੰ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਨੂੰਹ ਤੁਹਾਡੇ ਘਰ ਨਵੀਂ ਨਵੀਂ ਆਈ ਹੈ, ਉਹ ਤੁਹਾਡੇ ਪਰਿਵਾਰ ਨੂੰ ਅਜੇ ਨਹੀਂ ਸਮਝਦੀ, ਤਾਂ ਉਸ ਨੂੰ ਮੌਕਾ ਦਿਓ। ਉਹਦੇ ਖਾਣੇ ਦੇ ਵਿੱਚ, ਉਹਦੇ ਕੰਮਾਂ ਦੇ ਵਿੱਚ ਕਮੀਆਂ ਨਾ ਕੱਢੋ। ਜੇ ਤੁਸੀਂ ਉਹਨਾਂ ਦੇ ਨੂੰਹ ਦੇ ਹਰ ਇੱਕ ਕੰਮ ਦੇ ਵਿੱਚ ਕਮੀਆਂ ਕੱਢੋਗੇ ਤਾਂ ਹੌਲੀ ਹੌਲੀ ਨੂੰਹ ਦੇ ਦਿਲ ਤੋਂ ਉਤਰ ਜਾਓਗੇ ਅਤੇ ਫਿਰ ਨੂੰਹ ਕੀ ਕਹੇਗੀ ਕਿ ਮੇਰੀ ਸੱਸ ਖਰਾਬ ਹੈ। ਇਹ ਹੁਣ ਇੱਕ ਸੱਸ ਦਾ ਵੀ ਫਰਜ਼ ਬਣਦਾ ਹੈ ਕਿ ਉਹ ਨੂੰਹ ਨੂੰ ਇੰਨਾ ਪਿਆਰ ਦੇ ਤਾਂ ਕਿ ਨੂੰਹ ਸੱਸ ਦੇ ਦਿਲ 'ਚ ਉਤਰ ਜਾਏ ਔਰ ਸੱਸ ਨੂੰਹ ਦੇ ਦਿਲ 'ਚ ਉਤਰ ਜਾਏ। ਦਿਲ ਤੋਂ ਨਾ ਉਤਰੇ, ਦਿਲ ਦੇ ਵਿੱਚ ਉਤਰ ਜਾਏ। ਇਹਨਾਂ ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਸ਼ੁਰੂ ਸ਼ੁਰੂ ਦੇ ਵਿੱਚ ਅਗਰ ਪਿਆਰ ਬਣਾਓ ਨਾ, ਤਾਂ ਪਿਆਰ ਬਣ ਹੀ ਜਾਂਦਾ ਹੈ। ਕਦੀ ਕਦੀ ਸਮਝੌਤੇ ਦੇ ਨਾਲ ਅਤੇ ਕਦੀ ਕਦੀ ਚੁੱਪ ਰਹਿ ਕੇ ਕੁਛ ਕੁ ਗੱਲਾਂ ਬਾਤਾਂ ਜਾਂ ਕੁਛ ਤਰੀਕੇ ਐਸੇ ਹੁੰਦੇ ਨੇ ਕਿ ਜਿਹਦੇ ਕਰਕੇ ਸਾਨੂੰ ਤਕਲੀਫ ਹੁੰਦੀ ਜ਼ਰੂਰ ਹੈ, ਪਰ ਅਗਰ ਮਨ ਮਾਰ ਕੇ ਆਪਣੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਠਹਿਰਾਓ ਦੇ ਕੇ ਰੱਖੀਏ ਤਾਂ ਹੌਲੀ ਹੌਲੀ ਟਾਈਮ ਜਿਹੜਾ ਹੈ ਉਹ ਠੀਕ ਹੋ ਜਾਂਦਾ ਹੈ। ਪਰ ਹਮੇਸ਼ਾ ਹਰ ਇੱਕ ਦੇ ਅੱਗੇ ਕਹਿਣਾ ਕਿ ਸਾਡੀ ਸੱਸ ਬਹੁਤ ਖਰਾਬ ਹੈ, ਸਾਡੀ ਸੱਸ ਬਹੁਤ ਖਰਾਬ ਹੈ। ਦੇਖੋ, ਖਰਾਬ ਸੱਸ ਨਹੀਂ ਹੁੰਦੀ ਗੀ, ਹਾਲਾਤ ਐਸੇ ਹੋ ਜਾਂਦੇ ਆ, ਕਿਉਂਕਿ ਸੱਸ ਨੇ 40 ਸਾਲ ਜਾਂ 45, 50 ਸਾਲ ਜਿਸ ਘਰ ਦੇ ਵਿੱਚ ਇਕੱਲੇ ਗੁਜ਼ਾਰੇ ਹੁੰਦੇ ਆ, ਕਿਚਨ ਦੇ ਵਿੱਚ ਉਹਦਾ ਹੀ ਰਾਜ ਹੁੰਦਾ ਹੈ, ਕਿਉਂਕਿ ਉਹਦੇ ਅੱਗੇ ਪਿੱਛੇ ਪੂਰਾ ਪਰਿਵਾਰ ਹੁੰਦਾ ਹੈ ਕਿ ਅੱਜ ਕੀ ਬਣਿਆ ਹੈ, ਅੱਜ ਕੀ ਬਣਾਉਣਾ ਹੈ, ਅੱਜ ਕਿੱਥੇ ਜਾਣਾ ਹੈ, ਅੱਜ ਕਿਵੇਂ ਕਰਨਾ ਹੈ, ਅੱਜ ਕੀ ਕਰਨਾ ਹੈ, ਕਿੰਨੇ ਆਉਣਾ। ਹਰ ਇੱਕ ਪਰਿਵਾਰ ਘਰ ਦਾ ਜੀ ਉਹਨੂੰ ਪੁੱਛ ਕੇ ਤੁਰਦਾ। ਜਦੋਂ ਨੂੰਹ ਆ ਜਾਂਦੀ ਹੈ ਤਾਂ ਨੂੰਹ ਸੱਸ ਨੂੰ ਸੋਚਦੀ ਕਿ ਮੈਂ ਸੱਸ ਨੂੰ ਪੁੱਛਾਂ ਜਾਂ ਮੈਂ ਆਪਣੇ ਆਦਮੀ ਨੂੰ ਪੁੱਛਾਂ। ਅਗਰ ਨੂੰਹ ਸੱਸ ਨੂੰ ਪੁੱਛ ਕੇ ਚੱਲਦੀ ਹੈ ਤਾਂ ਆਦਮੀ ਕਹਿੰਦਾ ਕਿ ਠੀਕ ਹੈ, ਉਹਦੇ ਤੋਂ ਹੀ ਪੁੱਛ ਲਿਆ ਕਰ, ਮੇਰੀ ਤਾਂ ਲੋੜ ਹੀ ਨਹੀਂ ਹੈ। ਅਤੇ ਜੇ ਆਦਮੀ ਨੂੰ ਪੁੱਛ ਕੇ ਤੁਰਦੀ ਹੈ ਤਾਂ ਸੱਸ ਕਹਿੰਦੀ ਹੈ, ਮੇਰੀ ਤਾਂ ਕੋਈ ਹੁਣ ਕਦਰ ਹੀ ਨਹੀਂ ਹੈ, ਮੇਰੀ ਤਾਂ ਹੁਣ ਕੋਈ ਲੋੜ ਹੀ ਨਹੀਂ ਹੈ, ਮੈਨੂੰ ਤਾਂ ਹੁਣ ਕੋਈ ਪੁੱਛਦਾ ਸੀ ਨਹੀਂ ਹੈ। ਜਿੱਥੇ ਜੀਅ ਕਰਦਾ ਹੈ ਤੁਰ ਪੈਂਦੇ ਨੇ, ਜਿੱਧਰੋਂ ਜੀਅ ਕਰਦਾ ਚਲੇ ਜਾਂਦੇ ਨੇ, ਆ ਜਾਂਦੇ ਨੇ ਘਰ ਦੇ ਵਿੱਚ, ਮੈਨੂੰ ਤਾਂ ਹੁਣ ਕੋਈ ਸਮਝਦਾ ਹੀ। ਨੂੰਹ ਦੇ ਆਉਣ ਨਾਲ ਸੱਸ ਨੂੰ ਇੰਝ ਲੱਗਦਾ ਹੈ ਕਿ ਉਹਦਾ ਰਾਜ ਜਿਹੜਾ ਹੈ ਉਹ ਖੁੱਸ ਰਿਹਾ। ਪਰ ਸੱਸ ਨੂੰ ਇਹ ਵੀ ਸੋਚਣਾ ਚਾਹੀਦਾ ਹੈ ਕਿ ਜਿਸ ਰਾਜ ਦੀ ਚਾਬੀ ਤੇਰੇ ਹੱਥ 'ਚ ਆਈ ਹੈ, ਉਹ ਹੁਣ ਤੈਨੂੰ ਅੱਗੇ ਸੌਂਪਣੀ ਪਏਗੀ। ਅਤੇ ਨੂੰਹ ਨੂੰ ਵੀ ਉਸ ਟਾਈਮ 'ਤੇ ਥੋੜ੍ਹਾ ਜਿਹਾ ਸਮਝਦਾਰੀ ਨਾਲ, ਪਿਆਰ ਨਾਲ, ਸਲੀਕੇ ਦੇ ਨਾਲ ਸੱਸ ਦੇ ਨਾਲ ਵਰਤਾਵ ਕਰਨਾ ਪਏਗਾ, ਤਾਂ ਕਿ ਉਹ ਆਪਣੇ ਰਾਜ ਭਾਗ ਦੀ ਚਾਬੀ ਆਸਾਨੀ ਦੇ ਨਾਲ ਨੂੰਹ ਨੂੰ ਦੇ ਦੇਵੇ। ਸਮਝਣਾ ਤਾਂ ਦੋਨਾਂ ਧਿਰਾਂ ਨੂੰ ਹੀ ਪਏਗਾ। ਸੱਸ ਨੂੰ ਥੋੜ੍ਹਾ ਜ਼ਿਆਦਾ ਸਮਝਣਾ ਪਏਗਾ, ਕਿਉਂਕਿ ਉਹ ਉਸ ਟਾਈਮ ਤੋਂ ਲੰਘ ਚੁੱਕੀ ਹੈ, ਉਹਦੇ ਉਮਰ ਦਾ ਤਜਰਬਾ ਜ਼ਿਆਦਾ ਹੈ, ਕਿਉਂਕਿ ਉਹਨੇ ਦੁੱਖ ਸੁੱਖ ਸਾਰੇ ਹੰਢਾ ਲਏ ਅਤੇ ਨੂੰਹ ਦੀ ਅਜੇ ਵਾਰੀ ਹੁਣ ਆਈ ਹੈ, ਕਿਉਂਕਿ ਪੇਕੇ ਘਰ ਉਹਨੇ ਪਿਆਰ ਔਰ ਆਰਾਮ ਦੀ ਜ਼ਿੰਦਗੀ ਗੁਜ਼ਾਰੀ ਹੈ ਅਤੇ ਸਹੁਰੇ ਘਰ ਆ ਕੇ ਉਹ ਆਰਾਮ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਇਹਦੇ ਪਿੱਛੇ ਵੀ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਨੂੰਹ ਸਹੁਰੇ ਘਰ ਆ ਜਾਂਦੀ ਹੈ ਤਾਂ ਉਹਦੇ ਸਿਰ 'ਤੇ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਆ ਜਾਂਦੀਆਂ। ਸਾਲ 2 ਸਾਲ ਬਾਅਦ ਬੱਚਾ ਹੋ ਗਿਆ, ਜ਼ਿੰਮੇਵਾਰੀਆਂ ਵਧਣ ਲੱਗ ਗਈਆਂ। ਕਦੇ ਨੂੰਹ ਦੀ ਨੀਂਦ ਨਹੀਂ ਪੂਰੀ ਹੁੰਦੀ ਬੱਚੇ ਹੋਣ ਤੋਂ ਬਾਅਦ, ਤਾਂ ਉੱਥੇ ਆ ਕੇ ਹੌਲੀ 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 6 ਕੁ ਮਹੀਨੇ ਬਹੁਤ ਵਧੀਆ ਲੰਘ ਜਾਂਦੇ ਨੇ, ਪਰ 6 ਮਹੀਨੇ ਬਾਅਦ ਹੌਲੀ ਹੌਲੀ ਜਿਹੜੇ ਰਿਸ਼ਤੇ ਨੇ ਉਹ ਵਿਗੜਨਾ ਸ਼ੁਰੂ ਹੋ ਜਾਂਦੇ ਨੇ। ਉੱਥੇ ਸੱਸ ਨੂੰ ਹੀ ਥੋੜ੍ਹਾ ਜਿਹਾ ਸੰਭਲਣਾ ਪਏਗਾ ਕਿ ਇਹ ਬੱਚੀ ਹੈ, ਮੰਨ ਲਓ ਹੁਣ ਬੱਚੇ ਨੂੰ ਪ੍ਰੈਗਨੈਂਟ ਹੋ ਗਈ ਹੈ, ਬੱਚਾ ਹੋਣ ਵਾਲਾ ਹੈ, ਅਤੇ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਸੁਭਾਅ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆ ਜਾਂਦੀ ਹੈ। ਤਾਂ ਉਸ ਟਾਈਮ 'ਤੇ ਅਗਰ ਨੂੰਹ ਦਾ ਧਿਆਨ ਨਾ ਰੱਖਿਆ ਜਾਏ, ਉਸਦੇ ਦੁੱਖ ਸੁੱਖ ਨੂੰ ਨਾ ਦੇਖਿਆ ਜਾਏ, ਤਾਂ ਨੂੰਹ ਦੇ ਅੰਦਰ ਇੱਕ ਚਿੜਚਿੜਾਪਣ ਆ ਜਾਂਦਾ ਹੈ। ਉਹਦੇ ਅੰਦਰ ਉਹ ਤਕਲੀਫ ਐਸੀ ਆ ਜਾਂਦੀ ਹੈ ਕਿ ਹੌਲੀ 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 ਸੱਸ ਤੋਂ ਨਫ਼ਰਤ ਹੋਣ ਲੱਗ ਜਾਂਦੀ ਹੈ, ਕਿਉਂਕਿ ਸਮਝਣਾ ਤਾਂ ਦੋਨਾਂ ਧਿਰਾਂ ਨੂੰ ਹੀ ਪਏਗਾ।
ਮੇਰੇ ਹਿਸਾਬ ਨਾਲ ਅਗਰ ਜੇ ਆਪਾਂ ਇਸ ਚਰਚਾ ਨੂੰ ਕਰਦੇ ਹੀ ਗਏ ਤਾਂ ਇਸ ਚਰਚਾ ਨੇ ਮੁੱਕਣਾ ਹੀ ਨਹੀਂ ਹੈ। ਤੇ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਸੱਸ ਖਰਾਬ ਨਹੀਂ ਹੈ, ਇੱਕ ਮਾਂ ਵੀ ਖਰਾਬ ਹੋ ਸਕਦੀ ਹੈ, ਕਿਉਂਕਿ ਮਾਂ ਨੂੰ ਆਪਣੀ ਬੇਟੀ ਨੂੰ ਇਹ ਸਮਝਾ ਕੇ ਘੱਲਣਾ ਚਾਹੀਦਾ ਕਿ ਬੇਟਾ, ਅੱਜ ਤੋਂ ਬਾਅਦ ਉਹ ਤੇਰਾ ਘਰ ਹੈ, ਉਹ ਤੇਰਾ ਪਰਿਵਾਰ ਹੈ, ਤੇਰਾ ਦੁੱਖ ਸੁੱਖ ਉਹਨਾਂ ਦੇ ਨਾਲ ਸਾਂਝਾ ਹੈ। ਕਦੇ ਵੀ ਨੂੰਹ ਨੂੰ ਹਰ ਇੱਕ ਛੋਟੀ ਛੋਟੀ ਗੱਲ ਆਪਣੇ ਪੇਕੇ ਘਰ ਨਹੀਂ ਦੱਸਣੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਫੋਨ ਦਾ ਜਿਹੜਾ ਜ਼ਮਾਨਾ ਹੈ, ਅੱਧੇ ਕੁ ਘਰ ਤਾਂ ਫੋਨ ਨੇ ਉਜਾੜ ਦਿੱਤੇ ਨੇ ਕਿ ਗੱਲ ਤਾਂ ਮਾੜੀ ਜਿਹੀ ਹੁੰਦੀ ਹੈ, ਉਸੇ ਵੇਲੇ ਚੁੱਕ ਕੇ ਆਪਣੀ ਮਾਂ ਨੂੰ ਦੱਸਣ ਲੱਗ ਜਾਂਦੇ। ਫਿਰ ਜਦੋਂ ਸੱਸ ਸੁਣਦੀ ਹੈ ਤਾਂ ਫਿਰ ਸੱਸ ਨੂੰ ਲੱਗਦਾ ਕਿ ਮੇਰੇ ਘਰ ਦਾ ਸਾਰਾ ਪਰਦਾ ਜਿਹੜਾ ਹੈ ਜ਼ਾਹਰ ਹੋ ਰਿਹਾ ਹੈ। ਇਸ ਕਰਕੇ ਦਿਲਾਂ ਦੇ ਵਿੱਚ ਗੁੱਸੇ ਅਤੇ ਨਫ਼ਰਤਾਂ ਵੱਧਦੀਆਂ ਜਾ ਰਹੀਆਂ ਨੇ। ਸੋ ਸਾਡੀਆਂ ਬੇਟੀਆਂ ਨੂੰ ਇਹ ਚੀਜ਼ ਜ਼ਰੂਰ ਸੋਚਣੀ ਚਾਹੀਦੀ ਹੈ ਕਿ ਕੁਛ ਕੁ ਪਰਦਾ ਪੇਕੇ ਘਰ ਦਾ ਰੱਖੋ ਅਤੇ ਕੁਛ ਕੁ ਪਰਦਾ ਸਹੁਰੇ ਘਰ ਦਾ ਵੀ ਰੱਖੋ, ਕਿਉਂਕਿ ਹਰ ਲੜਕੀ ਆਪਣੇ ਪੇਕੇ ਘਰ ਦਾ ਤਾਂ ਪਰਦਾ ਰੱਖਦੀ ਹੈ, ਪਰ ਸਹੁਰੇ ਘਰ ਦਾ ਨਹੀਂ ਰੱਖਦੀ। ਪਰ ਜੇ ਸੋਚਿਆ ਜਾਏ ਤਾਂ ਅਸਲੀ ਘਰ ਤਾਂ ਸਹੁਰਾ ਘਰ ਹੀ ਹੈ, ਅਤੇ ਸਹੁਰੇ ਘਰ ਦਾ ਵੀ ਕੁਛ ਕੁ ਪਰਦਾ ਜ਼ਰੂਰ ਰੱਖਣਾ ਚਾਹੀਦਾ ਹੈ। ਪਰਦਾ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ। ਘਰ ਦੇ ਵਿੱਚ ਕੁਛ ਵੀ ਊਚ ਨੀਚ ਹੋ ਜਾਏ ਤਾਂ ਉਸਨੂੰ ਉੱਥੋਂ ਤੱਕ ਹੀ ਰੱਖੋ। ਕੋਈ ਬਹੁਤੀ ਗੱਲ ਵਿਗੜ ਜਾਂਦੀ ਹੈ ਤਾਂ ਗੱਲ ਵੱਖਰੀ ਹੈ, ਪਰ ਹਰ ਇੱਕ ਛੋਟੀ ਛੋਟੀ ਗੱਲ, ਦਿਨ ਦੇ ਵਿੱਚ ਕੁਛ ਵੀ ਗੱਲ ਹੋਈ ਹੈ ਕਿ ਫੋਨ ਲਗਾ ਕੇ ਆਪਣੀ ਮਾਂ ਨੂੰ ਸਭ ਕੁਝ ਸੁਣਾ ਦਿੱਤਾ, ਨਹੀਂ, ਇਹ ਬਹੁਤ ਹੀ ਗਲਤ ਗੱਲ ਹੈ। ਬਹੁਤ ਹੀ ਫੋਨ ਦੇ ਉੱਤੇ ਹਰ ਇੱਕ ਛੋਟੀ ਛੋਟੀ ਗੱਲ ਦੇ ਨਾਲ ਬਹੁਤ ਹੀ ਘਰਾਂ ਦੇ ਵਿੱਚ ਕਲੇਸ਼ ਵੱਧਦਾ ਜਾ ਰਿਹਾ ਹੈ। 90% ਯਾਨੀ ਕਿ 90% ਘਰਾਂ ਦੇ ਵਿੱਚ ਫੋਨ ਹੀ ਕਲੇਸ਼ ਦੀ ਜੜ੍ਹ, ਮਕਾਲ ਦੀ ਜੜ੍ਹ ਬਣੇ ਹੋਏ ਨੇ, ਕਿ ਮਾੜੀ ਜਿਹੀ ਗੱਲ ਹੋਈ ਨਹੀਂ ਹੈ ਕਿ ਫਟੈਕ ਦੇਣੀ ਕੁੜੀਆਂ ਆਪਣੇ ਪੇਕਿਆਂ ਘਰ ਫੋਨ ਲਾ ਕੇ ਆਪਣੀ ਮਾਂ ਨੂੰ, ਭਰਾ ਨੂੰ, ਭੈਣ ਨੂੰ, ਜੋ ਵੀ ਹੈ, ਮਤਲਬ ਹਰ ਇੱਕ ਬੰਦੇ ਦੇ ਅੱਗੇ ਆਪਣੇ ਸਹੁਰੇ ਘਰ ਦੀ ਬੁਰਾਈ ਕਰਨੀ ਸ਼ੁਰੂ ਕਰ ਦਿੰਦੀ। ਔਰ ਇਹ ਹਕੀਕਤ ਹੈ ਔਰ ਇਹ ਸੱਚ ਹੈ ਔਰ ਇਹ ਇੱਕ ਕੌੜਾ ਸੱਚ ਹੈ। ਹੋ ਸਕਦਾ ਹੈ ਕਿ ਕਿਸੇ ਨੂੰ ਬੁਰਾ ਲੱਗੇ, ਕਿਸੇ ਨੂੰ ਇਹ ਚੰਗਾ ਵੀ ਲੱਗੇ, ਪਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਫੋਨ ਦੇ ਕਾਰਨ ਅੱਜ ਕੱਲ੍ਹ ਘਰਾਂ ਦੇ ਵਿੱਚ ਕਿੰਨੇ ਕਲੇਸ਼ ਪੈਂਦੇ ਨੇ। ਰਾਤੋਂ ਰਾਤ ਲੋਕਾਂ ਦੇ ਤਲਾਕ ਹੋ ਜਾਂਦੇ ਨੇ। ਇੱਕ ਜਰਾ ਜਿੰਨੀ ਗੱਲ ਵੀ ਲੜਕੀ ਬਰਦਾਸ਼ਤ ਨਹੀਂ ਕਰਦੀ, ਅਤੇ ਲੜਕੀ ਹੀ ਨਹੀਂ ਆਪਣੇ ਘਰ ਫੋਨ ਕਰਦੀ, ਸੱਸ ਦੀ ਵੀ ਆਦਤ ਉਹੀ ਹੈ। ਸੱਸ ਵੀ ਜਰਾ ਜਿਹਾ ਨੂੰਹ ਨੇ ਕੋਈ ਗੱਲ ਕਰਤੀ ਤਾਂ ਸੱਸ ਨੇ ਚੁੱਕ ਕੇ ਆਪਣਾ ਫੋਨ ਧੀਆਂ ਨੂੰ ਲਾ ਦੇਣਾ ਕਿ ਅੱਜ ਉਹਨੇ ਮੈਨੂੰ ਐਂ ਕਿਹਾ, ਅੱਜ ਉਹਨੇ ਮੈਨੂੰ ਐਂ ਕਿਹਾ, ਅਤੇ ਗੱਲ ਦੋਨਾਂ ਪਾਸੇ ਵਿਗੜ ਜਾਂਦੀ ਹੈ। ਪੇਕਿਆਂ ਨੂੰ ਵੀ ਅਸਲੀ ਗੱਲ ਨਹੀਂ ਪਤਾ ਹੁੰਦੀ ਕਿ ਗਲਤੀ ਕਿਹਦੀ ਹੈ, ਅਤੇ ਧੀਆਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਅਸਲੀ ਗਲਤੀ ਸਾਡੀ ਮਾਂ ਦੀ ਹੈ ਜਾਂ ਸਾਡੀ ਭਰਜਾਈ ਦੀ ਹੈ।
ਤੇ ਦੋਨਾਂ ਪਰਿਵਾਰਾਂ ਦੇ ਵਿੱਚ ਨਫ਼ਰਤਾਂ ਵੱਧਦੀਆਂ ਤੁਰੀਆਂ ਜਾਂਦੀਆਂ ਨੇ। ਖਾਸ ਕਰਕੇ ਧੀਆਂ ਦੇ ਅੰਦਰ ਨਫ਼ਰਤ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਕਿ ਸਾਡੀ ਭਰਜਾਈ ਖਰਾਬ ਹੈ, ਤੇ ਪੇਕਿਆਂ ਦੇ ਮਨ 'ਚ ਨਫ਼ਰਤ ਵੱਧ ਜਾਂਦੀ ਕਿ ਸਾਡੀ ਧੀ ਪਤਾ ਨਹੀਂ ਕਿੰਨੀ ਕੁ ਔਖੀ ਹੈ। ਕੁਛ ਕੁ ਕਸ਼ਟ, ਕੁਛ ਕੁ ਤਕਲੀਫਾਂ ਜਿਹੜੀਆਂ ਨੇ, ਉਹ ਕੁੜੀਆਂ ਨੂੰ ਬਰਦਾਸ਼ਤ ਕਰਨ ਦੀ ਆਦਤ ਵੀ ਹੋਣੀ ਚਾਹੀਦੀ ਹੈ। ਹਰ ਇੱਕ ਛੋਟੀ ਛੋਟੀ ਗੱਲ ਨਹੀਂ ਕਰਨੀ ਚਾਹੀਦੀ, ਕੁਛ ਕੁ ਸਹਿਣ ਦੀ ਆਦਤ ਹੋਣੀ ਚਾਹੀਦੀ ਹੈ। ਸਟਰੋਂਗ ਬਣਨਾ ਚਾਹੀਦਾ ਹੈ, ਨਾ ਕਿ ਹਰ ਇੱਕ ਗੱਲ ਦੇ ਨਾਲ ਤੁਸੀਂ ਰੋਣਾ ਧੋਣਾ ਸ਼ੁਰੂ ਕਰ ਦਿਓ, ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿਓ। ਨਹੀਂ, ਜ਼ਿੰਦਗੀ ਇੰਨੀ ਸੌਖੀ ਜਿਹੜੀ ਹੈ ਉਹ ਨਹੀਂ ਲੰਘਦੀ। ਖੱਟੀਆਂ ਮਿੱਠੀਆਂ ਕੌੜੀਆਂ ਯਾਦਾਂ ਦੇ ਨਾਲ ਹੀ ਜ਼ਿੰਦਗੀ ਲੰਘਦੀ ਹੈ। ਸੋ ਸੱਸ ਨੂੰ ਵੀ ਸਮਝਣ ਦੀ ਲੋੜ ਹੈ ਤੇ ਨੂੰਹ ਨੂੰ ਵੀ ਸਮਝਣ ਦੀ ਲੋੜ ਹੈ ਤੇ ਇੱਕ ਮਾਂ ਨੂੰ ਵੀ ਸਮਝਣ ਦੀ ਲੋੜ ਹੈ, ਕਿਉਂਕਿ ਇਹ ਨੂੰਹ, ਸੱਸ ਤੇ ਮਾਂ, ਧੀ, ਇਹ ਜਿਹੜੇ ਚਾਰ ਰਿਸ਼ਤੇ ਨੇ, ਅਖੀਰ ਫਿਰ ਉਹੀ ਨੂੰਹ ਸੱਸ ਵਾਲਾ ਹੀ ਰਿਸ਼ਤਾ ਜਿਹੜਾ ਹੈ ਆ ਜਾਂਦਾ ਹੈ। ਜਦੋਂ ਤੱਕ ਧੀ ਮਾਂ ਦੇ ਘਰ ਹੈ, ਓਨਾ ਚਿਰ ਉਹ ਮਾਂ ਵੀ ਬਹੁਤ ਚੰਗੀ ਹੈ ਤੇ ਧੀ ਵੀ ਬਹੁਤ ਚੰਗੀ। ਜਿਉਂ ਹੀ ਧੀ ਸਹੁਰੇ ਘਰ ਗਈ ਤਾਂ ਨੂੰਹ ਖਰਾਬ ਹੋ ਗਈ, ਤੇ ਜਿਉਂ ਹੀ ਮਾਂ ਦੇ ਘਰੇ ਨੂੰਹ ਆਈ ਤਾਂ ਮਾਂ ਵੀ ਖਰਾਬ ਹੋ ਗਈ। ਤੇ ਸੱਸ ਵੀ ਖਰਾਬ, ਨੂੰਹ ਵੀ ਖਰਾਬ, ਮਾਂ ਵੀ ਖਰਾਬ ਤੇ ਧੀ ਵੀ ਖਰਾਬ, ਤੇ ਰਿਸ਼ਤੇ ਸਾਰੇ ਹੀ ਖਰਾਬ। ਤੇ ਜੇ ਸੋਚੀਏ ਤਾਂ ਰਿਸ਼ਤੇ ਸਾਰੇ ਹੀ ਬਹੁਤ ਵਧੀਆ ਨੇ, ਕਦਰ ਕਰਨ ਵਾਲੇ ਰਿਸ਼ਤੇ ਨੇ, ਇੱਜ਼ਤ ਮਾਣ ਦੇਣ ਵਾਲੇ ਰਿਸ਼ਤੇ ਨੇ, ਜਿਨ੍ਹਾਂ ਨੂੰ ਜ਼ਰੂਰ ਇੱਜ਼ਤ ਮਾਣ ਕਦਰ ਕਰਨੀ ਚਾਹੀਦੀ ਹੈ, ਇੱਜ਼ਤ ਦੇਣੀ ਚਾਹੀਦੀ ਹੈ, ਮਾਣ ਦੇਣਾ ਚਾਹੀਦਾ ਇਹਨਾਂ ਰਿਸ਼ਤਿਆਂ ਨੂੰ। ਇਹਨਾਂ ਰਿਸ਼ਤਿਆਂ ਤੋਂ ਬਹੁਤ ਕੁਛ ਆਪਾਂ ਸਿੱਖ ਸਕਦੇ ਹਾਂ ਤੇ ਸਿਖਾ ਸਕਦੇ ਹਾਂ, ਜ਼ਿੰਦਗੀ ਜਿਉਂ ਸਕਦੇ ਹਾਂ ਤੇ ਜਿਉਣਾ ਸਿਖਾ ਸਕਦੇ ਹਾਂ ਅਸੀਂ ਇੱਕ ਦੂਜੇ ਨੂੰ। ਸੋ ਤੁਹਾਨੂੰ ਮੇਰੀ ਇਹ ਚਰਚਾ ਕਿਵੇਂ ਦੀ ਲੱਗੀ? ਜੇ ਤੁਹਾਨੂੰ ਮੇਰੀ ਇਹ ਚਰਚਾ ਵਧੀਆ ਲੱਗੀ ਹੋਵੇ, ਮੇਰੀ ਚਰਚਾ ਕਰਨ ਦਾ ਤਰੀਕਾ ਵਧੀਆ ਲੱਗਾ ਹੋਵੇ, ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤੁਹਾਡੇ ਸਾਰਿਆਂ ਦੇ ਬਹੁਤ ਵਧੀਆ ਕਮੈਂਟ ਆਉਂਦੇ ਨੇ, ਬਹੁਤ ਵਧੀਆ ਮੈਨੂੰ ਪਿਆਰ ਮਿਲ ਰਿਹਾ ਹੈ। ਮੈਂ ਇਸੇ ਤਰ੍ਹਾਂ ਤੁਹਾਡੇ ਵਾਸਤੇ ਨਵੀਆਂ ਚਰਚਾਵਾਂ, ਨਵੀਆਂ ਕਹਾਣੀਆਂ ਲੈ ਕੇ ਆਉਂਦੀ ਰਵਾਂਗੀ। ਤੁਸੀਂ ਇਸੇ ਤਰ੍ਹਾਂ ਮੇਰੇ ਚੈਨਲ 'ਤੇ ਬਣੇ ਰਹੋ ਪਿਆਰ ਦੇ ਨਾਲ। ਮੇਰੀ ਜੋ ਵੀ ਚਰਚਾ, ਜੋ ਵੀ ਕਹਾਣੀ ਆਉਂਦੀ ਹੈ, ਪਲੀਜ਼ ਉਹਨੂੰ ਪੂਰਾ ਜ਼ਰੂਰ ਸੁਣਿਆ ਕਰੋ ਔਰ ਸੁਣ ਕੇ ਕਮੈਂਟ ਜ਼ਰੂਰ ਕਰਿਆ ਕਰੋ ਕਿ ਮੈਂ ਜੋ ਵੀ ਚਰਚਾ ਕੀਤੀ ਹੈ, ਜੋ ਵੀ ਕਹਾਣੀ ਸੁਣਾਈ ਹੈ, ਕਿ ਉਸ ਕਹਾਣੀ ਦੇ ਵਿੱਚ ਕੋਈ ਕਮੀ ਪੇਸ਼ੀ ਹੈ ਤਾਂ ਮੈਂ ਠੀਕ ਕਰਨ ਦੀ ਕੋਸ਼ਿਸ਼ ਕਰਾਂਗੀ।
ਸੋ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਮਿਲਦੇ ਹਾਂ ਅੱਗੇ ਆਪਾਂ ਇੱਕ ਹੋਰ ਨਵੀਂ ਚਰਚਾ ਲੈ ਕੇ। ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ ਤੇ ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।